ਮਾਰ ਆਈ ਮਾਰਨੇ ਆਈ ਆਈ ਨਹੀਂ ਮਾਰ ਓਏ।
ਉਧਰ ਵੇਖੋ, ਉਹ ਵੇਖੋ ਵੱਟੇ ਮਾਰਦੇ ਤੂੰ ਫੇਰ, ਉਹ ਵੇਖੋ, ਇਹ ਇਹ ਉਹ ਵੇਖੋ ਭਰਿਆ, ਉਹ ਵੇਖੋ, ਇਹ ਆ ਵੇਖੋ, ਠੀਕ ਆ।
ਮਾਰ ਮਾਰ ਮਾਰੋ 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 ਨਹੀਂ ਪੜੇ ਪੜੇ ਮਾਰ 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 ਮਾਰ।
ਇੱਧਰ ਵੇਖੋ,
ਆਈ ਨਹੀਂ ਮਾਰਦੇ, ਆਈ ਮਾੜੇ ਪੁੱਤ ਦੇ ਜੋੜਾ ਸਾਰਾ ਪਿੰਡ ਦਬਾਅ ਆ।
ਉਧਰ ਵੇਖੋ, ਇਹ ਕੀ ਬਣਦਾ। ਇੱਧਰ ਵੇਖੋ, ਸਾਡੇ ਸ਼ਰੇਆਮ ਕੋਠੇ ਵੱਟੇ ਮਾਰੇ, ਮਹੀਂ ਦਾ ਸਿਰ ਪਾੜਿਆ ਮਾਰ ਕੇ ਰੋੜਾ। ਵੇਖੋ, ਠੀਕ ਆ, ਆ ਵੇਖੋ, ਇਹ ਇਹ ਉਧਰ ਉਧਰ, ਉਹ ਵੇਖੋ, ਇਹ ਉਹ ਵੇਖੋ, ਆ ਵੇਖੋ, ਇਹ ਇਹ ਆ ਵੇਖੋ, ਮੂੰਹ ਮਦਰ ਫੜਿਆ।
ਆਈ ਵੱਜੀ ਆ ਓਏ, ਆ ਵੱਜਾ ਆ ਆ ਆ ਆ ਰੋੜੇ ਮਾਰ ਮਾਰ ਮਾਰ। ਆ ਥੋਤੀਆਂ ਗਿਆ ਤੂੰ ਪੁੱਤ। ਮਾਰ ਮਾਰ ਇਹ ਮਾਰ ਮਾਰ।
ਆ ਵੇਖੋ, ਇਹ ਇੱਧਰ ਵੇਖੋ, ਆ ਵੇਖੋ, ਇਹ ਆ ਵੇਖੋ, ਇੱਧਰ ਵੇਖੋ ਸਰ, ਇੱਧਰ ਵੇਖੋ, ਵੱਟੇ ਵੱਜਣ ਦੇ ਆ, ਲਾਈਵ ਵੱਟੇ ਵੱਜਣ ਦੇ।
ਸ਼ਾਬਾਸ਼ ਸ਼ਾਬਾਸ਼, ਆਉਂਦੇ ਆਉਂਦੇ ਆ ਆਵੇ ਤੂੰ ਆ ਆਉਂਦੇ ਤੂੰ ਆ ਤੂੰ
ਫੇਰ ਇੱਧਰ ਵੇਖੋ, ਇਹ ਆ ਡਿੱਗੇ। ਹੁਣ ਦੱਸੋ ਕੀ ਕਰੀਏ? ਘਰੇ ਮਾਰੀ ਜਾਣ ਡਿਆ ਵੱਟੇ ਸਰ। ਰਿਕਾਰਡ ਆ, ਬਾਪੂ ਦੇ ਸਿਰ 'ਚ ਵੱਜਣ ਲੱਗਾ ਗਾਇ ਪਰੇ ਆਗੂ। ਓਏ ਓਏ, ਆ ਟੈਂਕੀ ਉਹ ਦੇਖੋ, ਉਹ ਵੇਖੋ, ਆ ਵੇਖੋ, ਇਹ ਆ ਵੇਖੋ ਸਰ। ਪਛਾਣ ਕਿੱਥੇ ਚੱਲ ਜੀਏ? ਡੰਗਰ ਡੰਗਰ ਬੱਝੇ ਕਿੱਥੇ, ਡੰਗਰ ਖੋਲ ਦਈਏ ਦੱਸੋ? ਆ ਸ਼ਦਾਈ ਹੋ ਗਿਆ ਤੇ ਆ ਲੈ, ਆ ਵੇਖੋ, ਆ ਲੈ, ਆ ਵੇਖੋ, ਗੋਲੀ ਨਾਲ ਇਹ ਵੱਟੇ ਦੋਵੇਂ ਪਿਓ ਤੇ ਸਾਰਾ ਟੱਬਰ ਆ ਆ ਆ ਵੇਖੋ, ਆ ਵੇਖੋ, ਆ ਵੇਖੋ, ਸਾਰਾ ਟੱਬਰ ਡਿਆ ਜੇ। ਇਹ ਆ ਵੇਖੋ, ਇਹ ਆ ਵੇਖੋ ਦਾ ਮੁੰਡਾ ਡਿਆ, ਆ ਵੇਖੋ, ਉਹ ਟੈਂਕੀ ਤੋੜਤੀ ਸਾਰੀ। ਆ ਵੇਖੋ ਡੰਗਰ ਡੰਗਰ ਆ ਆ ਵੇਖੋ, ਆ ਵੇਖੋ। ਤੇ ਮਾਰੇ ਕਿੰਨੇ ਕੁ ਟੱਬਰ ਨੂੰ ਸਾਰੇ ਕਰਾਦਾ ਵਿਹੜਾ ਭਰਤਾ ਮੇਰਾ ਮਾਰ ਮਾਰ ਵੱਟੇ। ਗੁਰੂਆ ਤੁਸੀਂ ਢਿੱਲ ਪਾਈ ਜੇ।
ਤੂੰ ਪੈਸੇ ਲੈ ਲੈ, ਮੈਂ ਪੈਸੇ ਤੇ ਪੁੱਛ ਨੂੰ।
ਸਾਰੇ ਕਹਿਣ ਦੇ, ਸ਼ਰੇਆਮ ਕਹਿਣ ਦੇ, ਕਹਿੰਦਾ ਮੈਂ ਪੈਸੇ ਦਿੱਤੇ ਆ, ਕਹਿੰਦਾ ਪੁਲਿਸ ਵੜੂਗੀ ਨਹੀਂ। ਆ ਥਾਪੀ ਥਾਪੀਆਂ ਮਾਰਦਾ ਜੇ, ਆ ਵੇਖੋ।
ਉਹ ਉੱਤੇ ਹੁੰਦੀ ਥੱਲੇ ਹੁੰਦੀ ਆ, ਥੱਲੇ ਹੁੰਦੀ, ਥੱਲੇ ਥੱਲੇ ਆਂਦਾ ਫਿਰ।
ਤੇ ਆਂਦੇ ਕਾਰਵਾਈ ਕਰਾਉਣੀ ਆ, ਮੈਂ ਕਿਹਾ ਲਿਆਓ ਰਿਜ਼ਲਟ, ਜੇ ਕੋਈ ਸੱਟ ਲੱਗੀ ਰਿਜ਼ਲਟ ਲਿਆ ਦਿਓ, ਬਿਆਨ ਲਿਖਾ ਦਿਓ।
ਤੇ ਘਰ ਦਾ ਕੋਈ ਮੁੱਲ ਨਹੀਂ ਹੋ ਸਕਦਾ ਸਾਹਿਬ।
ਸਰ ਜੀ, ਸਾਰਾ ਟੁੱਟ ਭੱਜ ਹੋਈ ਹੈ ਤੇ ਰਿਜ਼ਲਟ ਕੀ ਦਈਏ? ਟੀਨਾਂ ਟੁੱਟੀਆਂ ਵਾ ਤੇ ਲਿਖਾਉਣ ਨਹੀਂ ਰਹੇ ਸਰ, ਲਿਖੋ।
ਯਾਰ ਇਹ ਕੋ ਲਿਖਾਓਗੇ ਤਾਂ ਹੀ ਆ। ਬਿਆਨ ਲਿਖਾਓਗੇ, ਉੱਥੇ ਆ ਗਿਆ ਉਹ ਥਾਣੇ, ਉੱਥੇ ਲਿਖਾਂਗੇ।
ਤੇ ਇੱਥੇ ਕੀ ਆ?
ਮੈਨੂੰ ਮੈਂ ਜਾਣੀ ਥਾਣੇ, ਮੈਂ ਜਾਨੀ, ਰੁਕੋ।
ਚਲੋ ਥਾਣੇ ਚੱਲ, ਥਾਣੇ ਥਾਣੇ ਆਈ ਮੈਂ ਆਪ ਦੋਵੇਂ ਜਾਣੇ, ਆਪ ਦੋਵੇਂ ਜਾਣੇ, ਮੈਂ ਮੈਂ ਜਾਣੇ ਦੋਵੇਂ।
ਚਲੋ, ਮੈਂ ਜਾਨੀ, ਤੁਸੀਂ ਚੁੱਪ ਕਰੋ, ਮੈਂ ਜਾਨੀ ਆ।
ਚਲੋ ਚਲੋ ਗਾਈ ਜਾ ਤੂੰ, ਤੂੰ ਜਾ।
ਮੈਂ ਨਾ ਜਾਣਾ, ਮੈਂ ਜਾਣਾ, ਮੈਂ ਜਾਣਾ ਬਸ, ਮੈਂ ਚੱਲਿਆ ਦੋਵੇਂ ਆਏ।
ਚੱਲ ਚੱਲ ਜਾਂਦੇ, ਉੱਥੇ ਚੱਲ ਜਾਂਦੇ, ਉੱਥੇ ਆਏ ਨਾ ਤੁਹਾਡੇ ਮਗਰ ਆਏ।
ਚਲੋ ਥਾਣੇ ਚੱਲ ਜਾਣੇ, ਚਲੋ
ਨਹੀਂ, ਤੂੰ ਨਹੀਂ ਜਾਣਾ, ਉੱਥੇ ਜਾ।
ਆ ਜਾਓ ਥਾਣੇ।
ਚਲੋ ਉੱਥੇ ਜਾਂਦੇ, ਕੋਈ ਨਹੀਂ ਲਿਖਾਉਣੇ, ਕੋਈ ਨਹੀਂ।
ਤੁਸੀਂ ਆਪਣੇ ਬਿਆਨ ਤੇ ਲਿਖਾਓ ਤੁਸੀਂ ਅਜੇ।
ਬਿਆਨ ਲਿਖੋ ਸਰ ਪਹਿਲਾਂ ਦੇ ਘਰੇ
ਉਹ ਬਿਆਨ ਵੇਖ ਲਿਆ ਸਭ ਕੁਝ।
ਲਿਖੋ ਬਿਆਨ।
ਚੱਲੇ ਆ, ਚੱਲੇ ਉਹ ਥਾਣੇ ਚੱਲੇ ਆਪਾਂ ਦੋਵੇਂ ਹੁਣ।
ਆਹ ਵੇਖੋ
ਮੈਂ ਸਟੇਟਮੈਂਟ ਲਿਖਾਓ ਆ ਕੇ ਜੋ ਹੈਗਾ।
ਆਹ ਇੱਧਰ ਵੇਖ, ਆ ਬੰਦੇ ਕੀ ਆ, ਕੀ ਕੀ ਬੰਦੇ ਨੇ ਕੀ ਕਰਤਾ ਇਹ ਆ ਬੋਲ।
ਹੁਣ ਸਰ ਮੇਰੀ ਬੇਨਤੀ ਸੁਣੋ, ਹੁਣ ਕੀ ਕਰਨਾ ਵਾ? ਤੇ ਸਰ ਬਿਆਨ ਦੋ, ਇੱਕ ਕੱਲ ਕੁੜੀ ਦਰਖਾਸਤ ਲਿਖਾ ਕੇ ਆਈ, ਮੇਰੇ ਢਿੱਡ 'ਚ ਲੱਤਾਂ ਮਾਰੀਆਂ, ਕੁੜੀ ਪ੍ਰੈਗਨੈਂਟ ਹੈ, ਉਹਦੇ ਲੱਤ ਵੱਜੀ ਢਿੱਡ 'ਚ। ਉਹ ਬਿਆਨ ਕੀ ਹੈ? ਦੋ ਕੁ ਮਿੰਟਾਂ ਦੇ ਲਿਖਾ ਚੁੱਕੇ ਆ ਹੈਂ। ਤੇ ਸਰ ਮੇਰੇ ਰਿਜ਼ਲਟ ਹੁੰਦਾ ਜਦੋਂ ਮੇਰੇ ਤੇ ਨਜਾਇਜ਼ ਚੁੱਕ ਕੇ ਪਰਚੇ ਪਾ ਦਿੰਦੇ ਰਹੇ, ਚਾਰ ਪੰਜ ਨਜਾਇਜ਼ ਪਰਚੇ ਪਾਤੇ ਸੀ।
ਆਹ ਵੇਖ ਲਓ ਪੰਜਾਬ ਪੁਲਿਸ, ਰਾਤ ਦੀਆਂ ਚਾਰ ਵਾਰੀ ਇਹਨਾਂ ਵਾਰਦਾਤਾਂ ਕਰਤੀਆਂ, ਹਲੇ ਤੱਕ ਕੋਈ ਕਾਰਵਾਈ ਨਹੀਂ ਇਹ ਕੀਤੀ।
ਤੁਸੀਂ ਚੁੱਪ ਕਰੋ ਯਾਰ।
ਚਲੋ ਆਓ ਅਸੀਂ ਐਸਐਸਪੀ ਸਾਹਿਬ ਦੇ ਪੇਸ਼ ਹੁੰਨੇ, ਰਹਿਣ ਦੋ, ਇਹਨਾਂ ਨੇ ਕੋਈ ਨਹੀਂ ਕਰਨਾ।
ਇਹਨਾਂ ਨੇ ਨਹੀਂ ਕੁਝ ਕਰਨਾ, ਰਹਿਣ ਦੋ ਤੁਸੀਂ।
ਚਲੋ ਠਾ- ਉੱਥੇ ਚੱਲੀਏ, ਐਸਐਸਪੀ ਸਾਹਿਬ ਤੇ ਚੱਲੀਏ। ਚਲੋ ਬੰਦੇ ਇਕੱਠੇ ਕਰੋ, ਸਰਕਾਰੀ ਬੰਦੇ ਮੋਤਬਰ।
ਤੂੰ ਚੱਲ ਜਾ।
ਤੁਸੀਂ ਦੱਸ
ਪ੍ਰੈਗਾ ਇਹ ਵੇਚੇ, ਕੈਪਸੂਲ ਗੋਲੀਆਂ ਇਹ ਵੇਚੇ, ਝੂਠੇ ਪਰਚੇ ਹੱਟ ਤੇ ਕਰਾਵੇ, ਪੈਸੇ ਪੈ ਦੇ ਦੇ। ਸ਼ਰੇਆਮ ਵੀਡੀਓ 'ਚ ਕਹਿ ਰਿਹਾ, ਮੇਰੇ ਕੋਲ ਵੀਡੀਓ ਹੈਗੀ।
ਉਹਦੇ ਵੀਹ ਹਜ਼ਾਰ ਨੇ ਜਨਾਨੀ ਭਾਈ ਹੁੰਦੀ ਉਹ ਮਰਦੀ ਬੰਦੇ ਤਾਰ ਪਾਈ ਆ।
ਸ਼ਰੇਆਮ ਤੇਜਪਾਲ ਵੀਰ ਕਹਿ ਰਿਹਾ ਵੀਡੀਓ 'ਚ, ਕਹਿੰਦਾ ਮੈਂ ਪੈਸੇ ਦਿੱਤੇ, ਆਵੇ ਕਿਹੜਾ ਮੁ- ਪੁਲਿਸ ਵਾਲਾ ਆਉਂਦਾ ਵਾ।
ਇਹਨੇ ਇਹ ਬੋਲਿਆ ਨੇ,
ਵਿਖਾਵਾਂ ਵੀਡੀਓ ਤੁਹਾਨੂੰ ਮੈਂ? ਆਲਰੇਡੀ ਮੇਰੇ ਕੋਲ ਤੇਰਾਂ ਚੌਦਾਂ ਵੀਡੀਓ ਹੈਗੀਆਂ ਇਹਨਾਂ ਦੀਆਂ।
ਕਹਿੰਦਾ ਮੈਂ ਪੈਸੇ ਤੇ ਪੁੱਛਣਾ, ਕਹਿੰਦਾ ਮੈਂ ਪੈਸੇ ਤੇ ਪੁੱਛ ਨਹੀਂ ਤੇ ਹੋਣੀ।
ਉੱਤੇ ਚੜ ਕੇ ਮੌਂਟੀ ਦੇ ਸਵੇਰੇ ਰੋੜੇ ਰੱਖਣ ਡਿਆ ਸੀ ਸਵੇਰ ਦੇ ਦੋ ਵਾਰ ਐਸਐਚਓ ਨੂੰ ਫੋਨ ਕੀਤਾ ਮੈਂ ਤੇ
ਆਹ ਵੇਖੋ ਨੇ ਆਪਣੇ ਵੱਟੇ ਅੰਦਰੋਂ ਅੰਦਰੋਂ ਵੱਟੇ ਵੱਟੇ ਮਾਰ ਕੇ ਆਪਣੇ ਸ਼ੀਸ਼ੇ ਤੋੜੇ ਆ। ਆਹ ਵੇਖੋ ਨੇ ਆਪਦਾ ਆਪਣੇ ਨੁਕਸਾਨ ਕੀਤਾ, ਸ਼ੀਸ਼ੇ ਬਾਹਰ ਡਿੱਗੇ, ਅੰਦਰੋਂ ਵੱਟੇ ਮਾਰੇ ਇਹਨੇ। ਆਹ ਵੇਖੋ, ਇਹਨੇ ਉੱਤੋਂ ਵੱਟੇ ਮਾਰੇ ਆ, ਵੇਖੋ।
ਆ ਇਹਨਾਂ ਦੀ ਵੀਡੀਓ ਬਣਾ ਲਾ, ਇਹਨਾਂ ਨੇ ਟੁੱਟਾ ਭੱਜਾ, ਇਹਨਾਂ ਦੀ ਬਣਾ ਲਾ। ਕਾਰਵਾਈ ਕਰ ਦਨੇ ਜੋ ਬਣਦੀ ਆ।
ਇਹਨਾਂ ਨੇ ਸਰ ਅੰਦਰੋਂ ਵੱਟੇ ਮਾਰੇ ਆ, ਸ਼ੀਸ਼ੇ ਬਾਹਰ ਡਿੱਗੇ ਆ।
ਤੇਰੇ ਕਹਿਣ ਤੇ ਨਹੀਂ ਹੋਣੀਆਂ ਗੱਲਾਂ ਹੀ।
ਕੈਮਰੇ ਲੱਗੇ ਨੇ, ਚੈੱਕ ਕਰੋ।
ਤੂੰ ਆਪਣੇ ਘਰ ਚੱਲ, ਕੋਈ ਨਹੀਂ ਵੈਰੀਫਾਈ ਕਰਦੇ।
ਮੇਰੀ ਗੱਲ ਸੁਣੋ ਸਰ, ਜੇ ਵੱਟੇ ਅੰਦਰੋਂ ਵੱਜੇ ਤੇ ਕੱਚ ਬਾਹਰ ਆਇਆ।
ਉਹ ਬੇਟਾ ਬੇਟਾ ਵੇਖੋ, ਤੁਸੀਂ ਉੱਥੇ ਚੱਲੋ ਆਪਣੇ ਘਰ।
ਪਿਓ ਦੀ ਨਹੀਂ ਹੋਈ, ਸਾਡੀ ਕੀ ਹੋਏਗੀ? ਆਪਣੇ ਪਿਓ ਦੀ ਨਹੀਂ ਹੋਈ, ਇਹਦੀ ਕੀ ਹੋਏਗੀ? ਇੱਕ ਮਿੰਟ, ਮੈਂ ਹੋ ਜੂਗੀ, ਕੋਈ ਗੱਲ ਨਹੀਂ।
ਉਹ ਬੇਟਾ
ਮੈਂ ਇੱਕ ਦੀ ਹੋਈ ਆ, ਇੱਕ ਦੀ ਹੋਈ ਆ, ਉਹਦੇ ਲਈ ਵੱਸਣ ਨਹੀਂ ਆ।
ਗੁੱਡੀਆ,
ਕੋਈ ਗੱਲ ਨਹੀਂ, ਚੱਲ ਚੱਲ
ਆ ਦੇਖੋ ਗੁੱਡੀਆ, ਤੁਸੀਂ ਚਲੋ ਆਪਣੇ ਘਰ।
ਆ ਸ਼ੀਸ਼ੇ ਬਾਹਰ ਨੂੰ ਦੇਖਦੇ ਹੁੰਦੇ ਆ, ਅੰਦਰ ਨੂੰ
ਚੱਲ।
ਇਹਨਾਂ ਦੇ ਕੈਮਰੇ ਲੱਗੇ ਸਰ, ਕੈਮਰੇ ਚੈੱਕ ਕਰ ਲਓ।
ਟੁੱਟਦੇ ਵੱਜੇ ਰੋੜਾ।
ਗੁਰਦੁਆਰਾ ਸਾਹਿਬ ਕੈਮਰਾ ਲੱਗਾ, ਵੇਖੋ, ਚੈੱਕ ਕਰੋ।
ਉਹ ਯਾਰ ਕਰਾਂਗੇ ਅਸੀਂ ਵੈਰੀਫਾਈ ਕਰਾਂਗੇ, ਤੁਸੀਂ ਜਾਓ।
ਹਾਂ, ਆਹ ਵੇਖੋ ਕੀ ਹਾਲ ਕੀਤਾ ਇਹਨਾਂ ਨੇ।
ਚਲ ਆ ਜਾ, ਆ ਦੇਖੋ ਇੱਧਰ ਵੇਖੋ, ਗੋਲਾਬਾਰੀ ਹੋਈ ਆ।
ਸਰ, ਮੇਰੀ ਗੱਲ ਸੁਣੋ, ਇਹਨਾਂ ਨੇ ਨਹੀਂ ਸੁਣਨੀ।
ਉਹ ਵੇਖ ਲਏ ਆ ਮੈਂ।
ਕਰੋ ਤਲਾਸ਼ੀ, ਆ ਜਾਓ, ਤਲਾਸ਼ੀ ਆਓ।
ਆ ਜਾਓ, ਕਰ ਲਓ ਤਲਾਸ਼ੀ, ਕਰੋ ਸਰ। ਆਓ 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 ਕਰੋ।
ਆ ਵੇਖ ਲੋ,
ਉਹ ਤੁਸੀਂ ਯਾਰ
ਮੇਰੀ ਗੋਲਡ ਦੀ ਚੈਨ ਸਰ ਇਹਦੇ ਕੋਲ ਜੇ ਇੱਕ
ਆ ਵੇਖ ਲੋ, ਫੱਟਰ ਹੋਇਆ, ਵੇਖ ਲੋ, ਆ ਗਿਆ ਜੋ ਬਲੇਡ ਮਾਰ ਕੇ ਤਾਂ ਆ ਗਿਆ ਜੋ ਹੱਥੇ ਜੇ।
ਬਾਂਡੀ ਸਰ, ਇੱਧਰ ਹੀ ਸਾਰੀ ਲਾਈਵ ਵੀਡੀਓ। ਕੋਈ ਨਹੀਂ, ਕਰੋ ਤਲਾਸ਼ੀ ਤੁਸੀਂ।
ਤੁਸੀਂ ਤੁਸੀਂ ਨਹੀਂ ਕਾਰਵਾਈ ਕਰਨੀ ਸਾਡੇ ਹਿਸਾਬ ਨਾਲ ਗੱਲ ਲਿਆ ਪਤਾ ਲਗਾ ਸਤੋ ਯਾਰ, ਨਹੀਂ ਤਾਂ ਲਿਆ ਹੋਰ ਹੱਦ ਲੱਗੇ ਹਾਲ ਕਰਤਾ ਸਾਡਾ ਸਾਰਾ ਨੁਕਸਾਨ ਕਰਤਾ ਯਾਰ।
ਦੱਸੋ ਮਾਸੜ ਸਾਰਾ ਕੁਝ ਇਹਨਾਂ ਨੂੰ ਹੁਣ। ਆ- ਆ- ਕੋਈ ਕਰਮਚਾਰੀ ਨਹੀਂ ਸੁਣਦਾ ਇੱਧਰ, ਵੇਖ ਲਓ ਆਹ ਪੰਜਾਬ ਪੁਲਿਸ ਦਾ ਹਾਲ ਜੇ।
ਇਹ ਗੋਂਗਲ ਮਿੱਟੀ ਢਾਣ ਵਾਲੀ ਗੱਲ ਆ। ਵੱਢਿਆ ਵੇ, ਵੱਢਿਆ ਵੇ।
ਪਿੰਡ ਦੇ ਹੈਗੇ ਆ।
ਹਾਂ, ਆ ਇੱਧਰ ਆ ਕੋਈ ਆ ਤੂੰ ਪੱਤਰ ਖਾ ਦੀ ਯਾਰ, ਆ ਜਾ।
ਉਹ ਮੰਨ ਗਏ, ਤੁਸੀਂ ਤਾਂ ਮੰਨਦੇ ਨਹੀਂ ਕਿਸੇ ਦੀ ਗੱਲ। ਆਹੋ, ਸਿਆਣੇ ਬਣਿਆ ਕਰੋ ਥੋੜੇ।
ਆ ਜਾ ਘਰ, ਆ ਜਾ ਯਾਰ ਤੂੰ ਉਰੇ ਆ ਜਾ, ਘਰ ਆ, ਆ ਜਾ ਘਰ ਆ ਜਾ, ਕੋਈ ਨਹੀਂ।
ਹਾਂਜੀ ਸਰ, ਤਿੰਨ ਸਾਲ ਹੋ ਗਏ, ਮਤਲਬ ਇਦਾਂ ਹੀ ਚੱਲਦਾ ਆਉਣ ਡਿਆ ਇਹਨਾਂ ਦਾ। ਮੇਰੇ ਪਾਪਾ ਨੇ ਅਤੇ ਮੈਂ ਲਵ ਮੈਰਿਜ ਕਰਵਾਈ ਹੋਈ ਹੈ ਇੱਥੇ। ਪਹਿਲਾਂ ਮੈਂ ਨਾਬਾਲਗ ਸੀਗੀ ਅਤੇ ਪਹਿਲਾਂ ਵੀ ਇਹਨਾਂ ਨੇ ਕੇਸ ਕਰਵਾਇਆ ਸੀ ਮੇਰੇ ਹਸਬੈਂਡ 'ਤੇ ਅਤੇ ਉਦੋਂ ਮੈਂ ਮਤਲਬ ਤਿੰਨ ਸਾਲ ਨਾਰੀ ਨਿਕੇਤਨ 'ਚ ਕੱਟ ਕੇ ਆਈ ਹਾਂ ਇਹਨਾਂ ਦੇ ਕਰਕੇ ਹੀ, ਅੰਡਰ ਏਜ ਸੀਗੀ ਉਦੋਂ ਮੈਂ।
ਅੱਛਾ
ਅਤੇ ਹੁਣ ਮੇਰੀ ਮੈਰਿਜ ਹੋਈ ਆ ਅਠਾਰਾਂ ਸਾਲ ਤੋਂ ਬਾਅਦ, ਅੰਡ ਮਤਲਬ ਮੇਰੀ ਏਜ ਅਠਾਰਾਂ ਸਾਲ ਹੋ ਗਈ ਆ।
ਅੱਛਾ।
ਅਤੇ ਮਤਲਬ ਮੇਰੀ ਫੈਮਿਲੀ ਸਾਰੇ, ਪਾਪਾ ਹੋਣੀ ਸਾਰੇ ਨਾਲ ਸਹਿਮਤ ਸੀਗੇ। ਇਹਨਾਂ ਨੇ ਖੁਦ ਮੈਰਿਜ ਕੀਤੀ ਆ। ਵੇਖੋ, ਮੈਰਿਜ ਦੀਆਂ ਫੋਟੋਜ਼ ਵੀ ਹੈਗੀਆਂ ਨੇ।
ਨਹੀਂ, ਤੁਹਾਡੇ ਕੋਲ ਪਹਿਲਾਂ ਤੁਸੀਂ ਜਿਹੜਾ ਠਾਕਾ ਲਾਇਆ ਸੀ ਕਿਤੇ, ਉਦੋਂ ਦੀ ਹੈਗੀ ਤੁਹਾਡੇ ਕੋਲ?
ਪਹਿਲਾਂ ਇਹਨਾਂ ਨੇ ਠਾਕਾ ਲਾਇਆ ਸੀ ਸਾਡਾ। ਹਾਂਜੀ, ਆ ਵੇਖੋ। ਹਾਂਜੀ, ਪਹਿਲਾਂ ਇਹਨਾਂ ਨੇ ਠਾਕਾ ਲਾਇਆ ਸੀ ਸਾਡਾ, ਉਦੋਂ ਮੈਂ ਅੰਡਰ ਏਜ ਸੀਗੀ। ਉਦੋਂ ਫਿਰ ਇਹਨਾਂ ਨੇ ਆ ਇੱਧਰ ਬੈਠੇ ਨੇ।
ਤੁਹਾਡੇ ਪਾਪਾ ਜਿਹੜੇ ਆ, ਇਹ ਜਿਹੜੇ ਇੱਧਰ ਵਾਈਟ ਸ਼ਰਟ ਆ ਨਾ?
ਹਾਂਜੀ ਹਾਂਜੀ।
ਅੱਛਾ, ਇਹ ਤੁਹਾਡੇ ਹਸਬੈਂਡ ਨੇ।
ਤੁਸੀਂ ਬੈਠੇ ਹੋ ਨਾ?
ਹਾਂਜੀ।
ਅੱਛਾ, ਤਿੰਨ ਸਾਲ ਆਪਣਾ ਨਾਬਾਲਗ ਹੋਣ ਕਰਕੇ ਤੁਹਾਨੂੰ ਤਿੰਨ, ਕਿਉਂਕਿ ਹੁੰਦਾ ਨਾ ਏਟੀਨ ਈਅਰ ਤੋਂ ਉਮਰ ਘੱਟ ਆ ਤੇ ਨਾਬਾਲਗ ਆ ਜਾਂਦਾ, ਉਹਦੇ ਕਰਕੇ ਤਿੰਨ ਸਾਲ ਕੱਟੇ।
ਮੈਨੂੰ ਉੱਥੇ ਨਾਰੀ ਨਿਕੇਤਨ ਕੱਟ ਕੇ ਆਉਣਾ ਪਿਆ ਤਿੰਨ ਸਾਲ। ਹਾਂਜੀ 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 ਹਾਂਜੀ।
ਹੁਣ ਆਉਣ ਤੋਂ ਬਾਅਦ ਕੀ ਹੋਇਆ ਇਹੋ ਜਿਹਾ ਕਿ ਇਹ ਦੁਬਾਰਾ ਤੁਹਾਡਾ ਜਿਹੜਾ ਵਾ ਮਤਲਬ ਝਗੜੇ ਦਾ ਜਿਹੜਾ ਰੂਪ?
ਸਰ, ਮੇਨ ਗੱਲ ਤਾਂ ਇਹ ਆ ਕਿ ਇਹ ਚਾਹੁੰਦੇ ਹੀ ਨਹੀਂ ਆ ਕਿ ਅਸੀਂ ਇਕੱਠੇ ਹੋਈਏ। ਪਤਾ ਨਹੀਂ ਇਹਨਾਂ ਨੇ ਕਿਉਂ ਹੈ ਨਾ ਸਾਡੇ ਨਾਲ ਸਹਿਮਤੀ ਕਰਕੇ ਵਿਆਹ ਦੇ ਵਿੱਚ ਸ਼ਾਮਿਲ ਹੋਏ। ਖੁਦ ਕਹਿੰਦੇ ਕਿ ਮੈਂ ਵੀ ਵਿੱਚ ਸ਼ਾਮਿਲ ਹੋਣਾ ਹੈ ਨਾ ਵਿਆਹ ਦੇ ਲਈ, ਅਤੇ ਮੈਂ ਤਾਂ ਕੋਰਟ ਵੱਲੋਂ ਆਈ ਸੀਗੀ, ਅਸੀਂ ਸਿੱਧਾ ਡਾਇਰੈਕਟ ਵੀ ਮੈਰਿਜ ਕਰਵਾ ਸਕਦੇ ਸੀਗੇ।
ਦਿਖਾ ਦਿਖਾਇਓ ਜਰਾ ਜਿਹੜੀ ਵਿਆਹ ਦੀ ਪਿਕਚਰ।
ਆਹ ਦੇਖੋ ਫੋਟੋ।
ਇਹ ਖੜ੍ਹੇ ਹੈ ਨਾ, ਇਹ ਤੇਰੇ ਆ ਤੁਹਾਡੇ ਮੰਮਾ ਪਾਪਾ ਆ।
ਹਾਂਜੀ ਹਾਂਜੀ।
ਅਤੇ ਕਿੰਨਾ ਚਿਰ ਹੋ ਗਿਆ ਮੈਰਿਜ ਨੂੰ?
ਮੇਰਾ ਡੇਢ ਮਹੀਨਾ ਹੋਇਆ, ਅਠਾਈ ਨਵੰਬਰ ਨੂੰ ਸਾਡੀ ਮੈਰਿਜ ਹੋਈ ਸੀ।
ਅਤੇ ਇਹ ਜਿਹੜਾ ਹੁਣ ਝਗੜਾ ਵਾ, ਤੁਸੀਂ ਕੀ ਸਮਝਦੇ ਹੋ, ਪੜ੍ਹੇ ਲਿਖੇ ਹੋ ਤੁਸੀਂ, ਕੀ ਕਾਰਨ ਕੀ ਹੈ ਝਗੜੇ ਦਾ ਅਤੇ ਕਿੰਨੇ ਦਿਨ ਤੋਂ ਇਹ ਲਗਾਤਾਰ ਚੱਲ ਰਿਹਾ? ਅਤੇ ਤੁਸੀਂ ਕਿਸੇ ਨੂੰ ਕੋਈ ਮਤਲਬ ਜਿਹੜੀ ਇਹਦੀ ਦਰਖਾਸਤ ਵਗੈਰਾ ਪੁਲਿਸ ਪ੍ਰਸ਼ਾਸਨ ਨੂੰ ਜਾਂ ਉਹਨਾਂ ਵੱਲੋਂ ਕੋਈ ਕਾਰਵਾਈ, ਸਾਰਾ ਜਰਾ ਕੁ ਦਰਸ਼ਕਾਂ ਦੇ ਰੂਬਰੂ ਤਸਵੀਰ।
ਸਰ, ਤਿੰਨ ਦਿਨ ਹੋ ਗਏ ਇਹ ਗੱਲ ਚੱਲਦੀ ਨੂੰ, ਠੀਕ ਹੈ। ਸਾਡੀ ਆਪਸ 'ਚ ਮਤਲਬ ਪਰਸਨਲ ਮੈਟਰ 'ਤੇ ਮੇਰੇ ਹਸਬੈਂਡ ਨਾਲ ਕੋਈ ਗੱਲ ਹੋਈ ਸੀਗੀ। ਚਲੋ ਦੋਵਾਂ ਜੀਆਂ 'ਚ ਸੌ ਗੱਲਾਂ ਹੋ ਜਾਂਦੀਆਂ ਘਰ ਦੇ ਵਿੱਚ, ਅਤੇ ਅਸੀਂ ਆਪਸ 'ਚ ਮਤਲਬ ਬੋਲ ਰਹੇ ਸੀਗੇ ਅਤੇ ਘਰੋਂ ਆਏ ਸਿੱਧਾ ਅਤੇ ਇਹਨਾਂ ਨੇ ਮੈਨੂੰ ਧੱਕੇ ਨਾਲ ਮਤਲਬ ਮੈਨੂੰ ਵਾਲਾਂ ਤੋਂ ਫੜ ਕੇ ਅਤੇ ਘਰੇ ਲੈ ਗਏ।
ਹੂੰ
ਕਹਿੰਦੇ ਤੂੰ ਇੱਥੇ ਰਹਿ, ਉੱਧਰ ਨਹੀਂ ਜਾਣਾ, ਅਸੀਂ ਗੋਰੀ 'ਤੇ ਪਰਚਾ ਕਰਾਉਣਾ। ਮੈਂ ਕਿਹਾ ਮੈਂ ਕਿਉਂ ਪਰਚਾ ਕਰਾਇਆ, ਪਹਿਲਾਂ ਤੁਸੀਂ ਹੈ ਨਾ ਵਿਆਹ ਕੀਤਾ ਮੇਰਾ, ਮੈਂ ਨਾਲੇ ਆਪਣੀ ਮਰਜ਼ੀ ਨਾਲ ਰਹਿ ਰਹੀ ਉਹਦੇ ਨਾਲ।
ਹੂੰ
ਮੈਂ ਕਿਹਾ ਮੈਂ ਕੋਈ ਪਰਚਾ ਨਹੀਂ ਕਰਾਉਣਾ ਉਹਦੇ 'ਤੇ, ਅਤੇ ਮੈਂ ਉਹਦੇ ਵੱਲ ਹੀ ਜਾਣਾ ਹੈ।
ਹੂੰ
ਅਤੇ ਉਦੋਂ ਮੈਨੂੰ ਕੁੱਟਣਾ ਮਾਰਨਾ ਇਹਨਾਂ ਨੇ ਸਟਾਰਟ ਕਰਤਾ। ਮੇਰੀ ਫਰੈਂਡ ਵੀ ਮੇਰੇ ਨਾਲ ਸੀਗੀ, ਉਹ ਜਲੰਧਰ ਤੋਂ ਮੈਨੂੰ ਮਿਲਣ ਆਈ ਹੋਈ ਹੈ, ਅਤੇ ਉਹ ਵੀ ਮੇਰੇ ਨਾਲ ਸੀਗੀ।
ਹੂੰ
ਇਹਨਾਂ ਨੇ ਕੁੱਟਣਾ ਮਾਰਨਾ ਸਟਾਰਟ ਕਰਤਾ ਕਿ ਨਹੀਂ ਉੱਧਰ ਨਹੀਂ ਜਾਣਾ। ਮੈਂ ਕਿਹਾ ਮੈਂ ਕੋਈ ਗੱਲ ਨਹੀਂ, ਚਲੋ ਗੱਲ ਹੋ ਗਈ, ਅਸੀਂ ਬਹਿ ਕੇ ਨਿਬੇੜ ਲਾਂਗੇ, ਤੁਸੀਂ ਵਿੱਚ ਨਾ ਆਓ।
ਹੂੰ
ਅਤੇ ਇਹ ਕਹਿੰਦੇ ਕਿ ਅਸੀਂ ਨਹੀਂ, ਅਸੀਂ ਦਰਖਾਸਤ ਦੇਣੀ, ਅਸੀਂ ਪਰਚਾ ਕਰਾਉਣਾ ਹੈ, ਗੋਰੀ ਨੂੰ ਅੰਦਰ ਕਰਵਾਉਣਾ ਅਸੀਂ। ਫਿਰ ਇਹਨਾਂ ਨੇ ਮੇਰੇ ਗਲੇ ਵਿੱਚ ਗੋਲਡ ਦੀ ਚੇਨ ਸੀਗੀ, ਠੀਕ ਹੈ।
ਹੂੰ
ਮੈਨੂੰ ਮੈਰਿਜ ਮੈਰਿਜ ਵਿੱਚ ਇਹਨਾਂ ਦੇ ਮਾਮਾ ਜੀ ਉਹਨਾਂ ਨੇ ਮਤਲਬ ਗੋਲਡ ਦੀ ਚੇਨ ਪਾਈ ਸੀਗੀ, ਅਤੇ ਕੁਛ ਇਹਨਾਂ ਨੇ ਆਪਣੇ ਡੰਗਰ ਵਗੈਰਾ ਵੇਚ ਕੇ ਅਤੇ ਚੇਨ ਕਰਵਾਈ।
ਹੂੰ
ਉਹਦੇ ਬਿੱਲ ਵੀ ਸਾਡੇ ਕੋਲ ਹੈਗੇ ਆ। ਅਤੇ ਮੇਰਾ ਫੋਨ ਸੀਗਾ ਰੈਡਮੀ ਦਾ, ਅਤੇ ਉਹ ਇਹਨਾਂ ਨੇ ਤੋੜ ਦਿੱਤਾ ਫੋਨ ਸਾਰਾ। ਆਹ ਦੇਖੋ, ਕੰਧ 'ਚ ਮਾਰ ਕੇ ਸਾਰਾ ਫੋਨ ਤੋੜਤਾ ਇਹਨਾਂ ਨੇ।
ਕਿਉਂ ਕਿੰਨੇ ਤੋੜਿਆ ਇਹ?
ਪਾਪਾ ਨੇ।
ਕਿਉਂ?
ਪਤਾ ਨਹੀਂ ਕੀ ਗੱਲ ਹੋਈ, ਮੇਰੇ ਹੱਥੋਂ ਫੋਨ ਖੋਹ ਕੇ ਸਾਰਾ।
ਜਦੋਂ ਤੁਹਾਨੂੰ ਇਹ ਤੂੰ ਕੇ ਘਰ ਖੜਿਆ ਉਦੋਂ?
ਜਦੋਂ ਮੈਨੂੰ ਧੋ ਕੇ ਉੱਧਰ ਲੈ ਕੇ ਜਾਣ ਡੇ, ਇਹਨਾਂ ਨੇ ਸਾਰਾ ਫੋਨ ਹੀ ਮੇਰੇ ਹੱਥੋਂ ਖੋਹ ਕੇ ਤੋੜ ਦਿੱਤਾ।
ਅੱਛਾ ਅੱਛਾ।
ਹਾਂਜੀ। ਅਤੇ ਮੇਰੀ ਚੇਨ।
ਫਿਰ ਇਹਨਾਂ ਦੀ ਇਹ ਕੋਸ਼ਿਸ਼ ਹੋ ਸਕਦੀ ਹੈ ਕਿ ਇਹਦੇ 'ਚ ਕੋਈ ਇਹਨਾਂ ਦਾ ਰਿਕਾਰਡ ਹੋ ਗਿਆ ਕਿ ਮੈਰਿਜ ਦਾ ਜਾਂ ਦੂਜਾ ਦੂਜਾ।
ਹਾਂਜੀ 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 ਹਾਂਜੀ। ਅਤੇ ਮੈਂ ਪ੍ਰੈਗਨੈਂਸੀ ਵਿੱਚ ਸੀਗੀ। ਹੁਣ ਮੈਨੂੰ ਕਹਿੰਦੇ ਆ ਵੀ ਸ਼ਰਮ ਆਉਣ ਡਈ ਹੈ ਕਿ ਆਪਣੇ ਪਿਓ ਦੇ ਖਿਲਾਫ ਇਹ ਗੱਲ ਮੈਂ ਕਿੱਦਾਂ ਕਵਾਂ, ਹੈ ਨਾ। ਅਤੇ ਮੈਂ ਪ੍ਰੈਗਨੈਂਸੀ ਸੀ, ਇਹਨਾਂ ਨੇ ਮੇਰੇ ਲੱਤਾਂ ਮਾਰੀਆਂ ਉਸ ਰਾਤ ਕਿ ਤੂੰ ਬਾਹਰ ਨਿਕਲ, ਜੇ ਤੂੰ ਉੱਧਰ ਜਾਣਾ ਤੂੰ ਉੱਧਰ ਜਾ, ਠੀਕ ਹੈ, ਪਰ ਅਸੀਂ ਤੈਨੂੰ ਦੋਵਾਂ ਨੂੰ ਮਾਰਨਾ ਹੈ। ਮੈਨੂੰ ਧਮਕੀਆਂ ਵੀ ਲਾਈਆਂ ਇਹਨਾਂ ਨੇ ਕਿ ਅਸੀਂ ਜਾਨੋਂ ਮਾਰਨਾ ਤੈਨੂੰ ਦੋਵਾਂ ਨੂੰ।
ਅੱਛਾ।
ਅਤੇ ਉਦੋਂ ਮੈਂ ਭੱਜ ਕੇ ਇੱਧਰ ਆਈ ਅਤੇ ਫਿਰ ਮੈਂ ਇਹਨਾਂ ਨੂੰ ਇੱਧਰ ਆ ਕੇ ਦੱਸਿਆ ਕਿ ਉਹ ਪੁਲਿਸ ਪਵਾਉਣ ਡੇ ਇੱਦਾਂ ਨਜਾਇਜ਼ ਹੀ। ਅਤੇ ਮੇਰੀ ਛੋਟੀ ਭੈਣ ਦੀ ਇਹਨਾਂ ਨੇ ਗੱਲ ਕਰਵਾਈ ਮੇਰਾ ਨਾਮ ਲੈ ਕੇ ਇੱਕ ਸੌ ਬਾਰਾਂ ਨੰਬਰ 'ਤੇ ਕਿ ਦਿਵਿਆ ਦਿਵਿਆ ਵੱਲੋਂ ਦਰਖਾਸਤ ਉਹ ਕਰੋ ਫਾਈਲ, ਅਤੇ ਗੱਲ ਮੇਰੀ ਛੋਟੀ ਭੈਣ ਨੇ ਕੀਤੀ ਉਸ ਟਾਈਮ 'ਤੇ।
ਤੇ ਮੇਰਾ ਨਾਮ ਲੈ ਕੇ ਇਹਨਾਂ ਨੇ ਖਿਲਾਫ ਇਹਨਾਂ ਦੇ ਦਰਖਾਸਤ ਕੀਤੀ।
ਅੱਛਾ।
ਤੇ ਉਸ ਤੋਂ ਬਾਅਦ ਮੈਂ ਇੱਧਰ ਆ ਗਈ ਤੇ ਦਿਨੇ ਇਹਨਾਂ ਨੇ ਰਾਤ ਹੀ ਸ਼ਾਇਦ, ਹਾਂ ਰਾਤ ਦੀ ਗੱਲ ਆ, ਪਰ ਪਰਸੋਂ ਰਾਤ ਦੀ ਗੱਲ ਆ, ਇਹਨਾਂ ਨੇ ਵੱਟੇ ਮਾਰਨੇ ਸਟਾਰਟ ਕਰਤੇ ਉੱਪਰੋਂ ਕੋਠੇ ਤੋਂ। ਤੇ ਕੀ ਕਹਿੰਦੇ ਕਿ ਮੈਂ ਦੋਨਾਂ ਨੂੰ ਮਾਰਨਾ ਹੈ, ਮੈਂ ਤੁਹਾਨੂੰ ਇਕੱਠੇ ਨਹੀਂ ਵੇਖ ਸਕਦਾ ਦੋਨਾਂ ਨੂੰ, ਸਾਨੂੰ ਦੋਨਾਂ ਨੂੰ।
ਅੱਛਾ। ਅੱਛਾ ਜੀ।
ਤੇ ਬਹੁਤ ਨੁਕਸਾਨ ਕੀਤਾ ਇਹਨਾਂ ਨੇ। ਸਾਡੇ ਡੰਗਰ ਬੱਝੇ ਸੀ ਉੱਥੇ, ਸ਼ੈੱਡ ਲੱਗਾ ਹੋਇਆ ਉੱਪਰ, ਸਾਰਾ ਇਹਨਾਂ ਨੇ ਤੋੜ ਦਿੱਤਾ ਸ਼ੈੱਡ ਵੀ, ਤੇ ਡੰਗਰਾਂ ਦੇ ਵੀ ਨੁਕਸਾਨ ਹੋਇਆ, ਇਹਨਾਂ ਦੇ ਵੀ ਲੱਤ 'ਤੇ ਸੱਟ ਵਗੈਰਾ ਮਾਰੀ ਇਹਨਾਂ ਨੇ, ਸਾਰੇ ਘਰ ਦੇ ਸ਼ੀਸ਼ੇ ਸ਼ੂਸ਼ੇ ਤੋੜੇ ਇਹਨਾਂ ਨੇ ਅੱਜ ਵੀ। ਫਿਰ ਉਸ ਤੋਂ ਅਗਲੇ ਦਿਨ ਅਸੀਂ ਸੁਬਾਹ ਉੱਠੇ ਹਾਂ, ਰਾਤ ਅਸੀਂ ਮੁਲਾਜ਼ਮ ਬੁਲਾਏ, ਠੀਕ ਹੈ, ਥਾਣੇ ਝੰਡੇਰ 'ਚ ਅਸੀਂ ਫੋਨ ਲਾਇਆ, ਉਹਨਾਂ ਨੇ ਵੀ ਸਾਡੀ ਕੋਈ ਕਾਰਵਾਈ ਨਹੀਂ ਕੀਤੀ, ਕੋਈ ਸੁਣਵਾਈ ਨਹੀਂ ਕੀਤੀ ਉਹਨਾਂ ਨੇ।
ਹੂੰ।
ਉਹ ਸਿਰਫ ਦਰਖਾਸਤ ਅਸੀਂ ਦੇ ਰਹੇ ਹਾਂ।
ਉੱਥੇ ਥਾਣਾ ਝੰਡੇਰ ਦੇ ਕਿਹੜੇ ਆਏ ਸੀ ਡਿਊਟੀ ਅਫਸਰ, ਕੌਣ ਸੀ ਜਿਹੜੇ ਆਏ ਸੀ?
ਕੁਲਦੀਪ ਏ ਐਸ I ਸੀਗੇ।
ਕੋਈ ਸੁਣਵਾਈ ਨਹੀਂ? ਕੀ ਕਹਿ ਕੇ ਗਏ ਤੁਹਾਨੂੰ?
ਜਿਹੜੇ ਰਾਤ ਆਏ ਸੀ ਮੁਲਾਜ਼ਮ, ਮੈਨੂੰ ਉਹਨਾਂ ਦਾ ਨਾਮ ਨਹੀਂ ਪਤਾ ਹੈਗਾ, ਉਹ ਠੀਕ ਸੀ, ਉਹਨਾਂ ਨੇ ਸਾਡੀ ਗੱਲ ਵੀ ਸੁਣੀ ਆ ਤੇ ਸਾਡੇ ਕੋਲ ਬਿਆਨ ਵੀ ਲਿਖਾ ਕੇ ਲੈ ਕੇ ਗਏ ਆ। ਰਾਤ ਜਿਹੜੇ ਆਏ, ਉਹਨਾਂ ਨੇ ਸਾਨੂੰ ਕਿਹਾ ਕਿ ਚਲੋ ਤੁਸੀਂ ਬੈਠ ਜਾਓ, ਸ਼ਾਂਤ ਹੋ ਜਾਓ, ਹਨਾ, ਸੁਬਾਹ ਵੇਖ ਲਾਂਗੇ।
ਹੂੰ।
ਅਸੀਂ ਚੁੱਪ ਕਰਕੇ ਸ਼ਾਂਤ ਹੋ ਕੇ ਬਹਿ ਗਏ ਹਾਂ ਤੇ ਸੁਬਾਹ ਇਹਨਾਂ ਨੇ ਫੇਰ ਉਹੀ ਕੰਮ ਕਰਨਾ ਸਟਾਰਟ ਕਰਤਾ, ਰੋੜੇ ਚਲਾਉਣੇ ਸ਼ੁਰੂ ਕਰਤੇ ਉੱਥੋਂ।
ਅੱਜ?
ਹਾਂਜੀ, ਤੇ ਮੇਰਾ ਜੇਠ ਆ ਜੁਗਰਾਜ, ਉਹਦੇ ਵੀ ਧੌਣ 'ਤੇ ਰੋੜੇ ਵੱਜੇ, ਉਹਦੇ ਵੀ ਸਾਰੇ ਮਤਲਬ ਇੱਥੋਂ ਛਿੱਲਿਆ ਗਿਆ, ਬਲੀਡਿੰਗ ਹੋਣ ਦੀ ਕਾਫੀ, ਮੇਰੇ ਵੀ ਸਿਰ 'ਚ ਰੋੜੇ ਵੱਜੇ ਤੇ ਕਾਫੀ ਮੈਨੂੰ ਨੁਕਸਾਨ ਹੋਇਆ। ਇਹਨਾਂ ਦੇ ਡੰਗਰ ਸੀਗੇ, ਉਹਨਾਂ ਦੇ ਵੀ ਸੱਟਾਂ ਲੱਗੀਆਂ ਸਾਰਿਆਂ ਦੇ।
ਤੁਹਾਡੇ ਜਿਹੜੀਆਂ ਇਹਨਾਂ ਨੇ ਇਹ ਲੱਤਾਂ ਵਗੈਰਾ ਮਾਰੀਆਂ ਕਹਿੰਦੇ ਪੇਟ ਵਿੱਚ, ਉਹ ਕਿਹਨੇ ਮਾਰੀਆਂ?
ਪਾਪਾ ਨੇ।
ਅੱਛਾ ਜੀ।
ਹਾਂਜੀ।
ਅਤੇ ਉਹਦੇ ਬਾਰੇ ਕੀ ਕਹਿੰਦਾ ਸੀ ਮੁਲਾਜ਼ਮ ਤੁਹਾਨੂੰ?
ਉਹ ਕਹਿੰਦੇ ਕਿ ਰਿਪੋਰਟ ਕਰਾ ਕੇ ਲਿਆਓ ਕੋਈ, ਮਤਲਬ ਕਿ ਸਾਨੂੰ ਪ੍ਰੂਫ ਦਿਓ, ਤੇ ਮੈਂ ਉਹਦਾ ਕੀ ਪ੍ਰੂਫ ਦੇਵਾਂ ਹੁਣ? ਮੈਨੂੰ ਕਹਿੰਦਿਆਂ ਵੀ ਸ਼ਰਮ ਆਉਣ ਡਈ ਹੈ।
ਇਹ ਗੱਲ ਕਿਹਨੇ ਕਹੀ? ਕੁਲਦੀਪ ਸਿੰਘ ਨੇ?
ਕੁਲਦੀਪ ਨੇ ਕਿ ਸਾਨੂੰ ਪ੍ਰੂਫ ਦਿਓ। ਹੁਣ ਮੇਰੀ ਗੱਲ ਸੁਣੋ ਸਰ, ਪ੍ਰੈਗਨੈਂਸੀ ਦਾ ਠੀਕ ਹੈ, ਹੁਣ ਫਿਰ ਜੇ ਕੁਛ ਹੋ ਜਾਊਗਾ ਮੈਨੂੰ ਤੇ ਉਸ ਤੋਂ ਬਾਅਦ ਹੀ ਪ੍ਰੂਫ ਮਿਲਣਾ ਉਹਦਾ। ਜਦੋਂ ਉਹਨਾਂ ਨੇ ਲੱਤਾਂ ਹੀ ਮਾਰਤੀਆਂ, ਇਸ ਤੋਂ ਵੱਡਾ ਕੀ ਪ੍ਰੂਫ ਹੈ?
ਹੂੰ।
ਉਹ ਸਰ ਸਾਹਮਣੇ ਦਾ ਲਾਲਾ ਮੇਰੇ ਭਰਾ ਦਾ ਸਹੁਰਾ ਰੋੜੇ ਮਾਰਨ ਡਿਆ ਸੀ ਤੇ ਬਾਹਰ ਮੈਂ ਵੱਛਾ ਬੰਨਿਆ ਦਰੀ ਦੇ ਰੇੜੇ ਨਾਲ, ਤੇ ਮੈਂ ਜਦ ਮੈਂ ਉਹਦੇ ਉਹ ਲੱਤ 'ਤੇ ਰੋੜਾ ਵੱਜ ਰਿਹਾ ਤੇ ਮੈਂ ਥੁੱਲਣ ਚੱਲਿਆ ਵੱਛੇ ਨੂੰ, ਤੇ ਮੈਂ ਥੁੱਲਣ ਦਾ ਮੇਰੇ ਧੌਣ ਤੇ ਵੱਜ ਰਿਹਾ ਤੇ ਥੱਲੇ ਥੱਲੇ ਮੂੰਹ ਨਹੀਂ ਮੇਰਾ।
ਹੂੰ। ਅੱਛਾ।
ਹਾਂਜੀ ਆ ਸਰ।
ਹੱਡੀ ਦਾ ਬਚਾਅ ਉੱਤੇ ਤਾਂ ਵੱਜ ਜਾਂਦਾ।
ਤੇ ਇਹ ਹਾਂਜੀ, ਇੱਥੇ ਮੁਲਾਜ਼ਮ ਆਏ ਸੀ ਉਹ ਕੋਈ ਗੱਲਬਾਤ ਨਹੀਂ, ਅਸੀਂ ਘਰੇ ਬਿੱਤੇ ਆ।
ਕਿਹੜੀ ਗੱਲੋਂ ਰੋੜੇ ਮਾਰੇ ਗਏ ਇਹਨਾਂ ਵਾ ਤੁਹਾਨੇ?
ਮੈਂ ਬੰਬੀ ਨੂੰ ਆਇਆ ਲੈ ਤੇ ਪਤੇ ਡੇਰਾ ਲਾਇਆ ਬਾਹਰ, ਬੂਹਾ ਧੋ ਰਿਹਾ ਸੀ, ਫੇਰ ਰੋੜਾ ਬੋਲਣ ਰੋੜੇ ਮਾਰਨ ਬਹਿ ਰਿਹਾ, ਬੋਲਣ ਬਹਿ ਰਿਹਾ, ਬਾਹਰ ਆਓ ਬਾਹਰ ਆਓ। ਇਹ ਇਹ ਬੋਲੇ ਰੋੜੇ ਰੋੜੇ ਮਾਰਨ ਬਹਿ ਰਿਹਾ ਆਪੇ ਹੀ। ਇਹਦੀ ਵੀਡੀਓ ਬਣਾਈ ਆ ਰੋੜੇ ਮਾਰਦੀਆਂ ਦੀਆਂ।
ਹੂੰ।
ਤੇ ਇਹਨੇ ਪਹਿਲਾਂ ਰਾਤ ਮਾਰੇ ਰੋੜੇ ਇਹਨੇ, ਤੇ ਫੇਰ ਟਾਈਮ ਦਿੱਤਾ ਮੈਂ ਉਹਨਾਂ।
ਕੀ ਰੰਜ ਰੰਜਿਸ਼ ਕੀ ਹੈ?
ਬਸ ਇਹ ਵੀ ਆ, ਇਹਦੀ ਕੁੜੀ ਤੇ ਰਹਿਣ ਦੀ ਸਾਡੇ ਵੱਲ, ਮੇਰੇ ਭਰਾ ਵੱਲ ਬਸ ਵਿਆਹ ਹੋਇਆ ਰਾਹ ਹੋਇਆ ਮੇਰੇ।
ਲਵ ਲਵ ਮੈਰਿਜ ਕਰਕੇ?
ਹਾਂ ਹਾਂਜੀ, ਉਹ ਉਹ ਤੋਲ ਠੰਡਾ ਆਪੇ ਪਹਿਲਾਂ ਲਾਵਾਂ, ਫਿਰ ਫਿਰ ਦੇ ਤੇ ਹੁਣ ਆਪੇ ਲਾਈਆਂ ਪਾਉਣ ਦੇ। ਮੈਂ ਤੇ ਮੈਂ ਕੁੜੀ ਮੁੰਡਾ ਮਾਰਨਾ ਆ।
ਨਹੀਂ, ਇਹਨਾਂ ਨੂੰ ਵੀ ਸ- ਕਹਿ ਰਿਹਾ ਕਿ ਸਾਨੂੰ ਸਮਗਲਰ ਕਿਹਾ ਜਾਂਦਾ ਵਾ ਜਾਂ ਇਸ ਤਰ੍ਹਾਂ ਕਿਹਾ ਗਿਆ ਵਾ। ਕਦੀ ਘਰੋਂ ਤੁਹਾਡੇ ਸਾਹਮਣੇ ਕੋਈ ਮ, ਪੁਲਿਸ ਨੂੰ ਕੋਈ ਬਰਾਮਦੀ ਹੋਈ ਤੁਹਾਡੇ ਕੋਲ?
ਨਹੀਂ ਸਰ, ਨਾ ਦੋ ਵਾਰ ਨਾਲ ਪਿੰਡ ਦੂਜੇ ਪਿੰਡ ਦੇ ਮੈਂ- ਮੈਂਬਰ ਸਰਪੰਚ ਹੀ ਆਏ ਆ, ਸਾਨੂੰ ਮਾੜੀ ਜਿੰਦਾ ਤੋੜਿਆ ਵੀ ਤੂੰ ਤੂੰ ਹੀ ਚੀਣੀ ਲੱਭੀ ਬਾਤ, ਸਾਡਾ ਦੋ ਚਾਰ ਹਜ਼ਾਰ ਰੁਪਈਆ ਪਿਆ ਜਿਹਦੇ ਮਾੜੀ ਚ ਉਹ ਪਿਆ ਸੀ, ਸਾਰੇ ਦਾ ਲੀਰੇ ਫੋਲੇ, ਪੇਟੀਆਂ ਫੋਲੀਆਂ, ਕੋਈ ਸਾਨੂੰ ਉਹਦਾ ਸਮਾਨ ਹੀ ਨਾ ਲੱਭਿਆ।
ਜੋ ਇਹ ਕਹਿ ਰਹੇ ਕਿ ਕੋਲੋਂ ਪਾ ਕੇ ਮੇਰੇ 'ਤੇ ਪਰਚਾ ਕੀਤਾ ਗਿਆ।
ਹਾਂ, ਪਰਚਾ ਦਿੱਤਾ ਉਹ ਹੀ ਇੰਨੇ ਫੋਨ ਦਾਤੇ ਫੇਰ ਪਰਚਾ ਹੋਇਆ ਸੀ।
ਅੱਛਾ।
ਹਾਂਜੀ, ਇਹਨੇ ਕਰਾਇਆ ਮੇਰੇ ਭਰਾ ਦੇ ਸਹੁਰੇ ਨੇ ਪਰਚੇ ਲਾਉਂਦਾ ਰਿਹਾ। ਹੁਣ ਫੇਰ ਹੁਣ ਫੇਰ ਥਾਣੇਦਾਰ ਬੋਲਣ ਦਿਆ, ਝੂਠਾ ਨਾਂ ਲਾਉਣ ਡਿਆ ਮੇਰੇ ਭਰਾ ਦਾ। ਇਹਨੇ ਫੈਰ ਮਾਰੇ ਆ, ਜਿਹੜੇ ਪਿੰਡ ਦਾ ਬੰਦਾ ਤਹਿਰੇ ਤੇ ਅਸੀਂ ਫੈਰ ਮਾਰੇ ਆ, ਅਸੀਂ ਸਾਨੂੰ ਦੋਵਾਂ ਭਰਾਵਾਂ ਦੇ ਤੇ ਮੱਝੀ ਸਾਰਾ ਦੇ ਦਿਓ, ਅਸੀਂ ਸਾਨੂੰ ਪੈ ਰਿਹਾ ਤੇ ਪਿੰਡ ਦਾ ਬੰਦਾ ਤਹਿਰੇ ਦੋੜੀ ਦੇ ਦੋੜੀ ਨੇ ਫੈਰ ਫੈਰ ਮਾਰਿਆ ਦਰੀ 'ਚ।
ਅੱਛਾ।
ਅਸੀਂ ਤੋਂ ਵੀਡੀਓ ਬਣਾਉਂਦੇ ਰੋੜੇ ਮਾਰਦੀਆਂ ਮਾਰਿਆ ਨੀ ਉਹਨੂੰ ਤਾਂ ਤੁਹਾਨੂੰ ਸਾਹਮਣੇ ਦੀ ਸਾਡੇ ਉਹ ਨਹੀਂ ਸਦਾੜਿਆ।
ਅੱਛਾ।
ਇਹ ਤੂੜੀ ਤਾਂ ਇਹ ਤਾਂ ਇਹਦਾ ਚੁੱਭਦਾ, ਤੂੜੀ ਸਾਹਮਣੇ ਦੀ ਵਸਣ ਦੀ ਇਹਦੀ।
ਹਾਂ ਵੀਰ ਜੀ, ਰਾਤੀ ਮੇਰਾ ਉਦੋਂ ਜਿੱਦਾਂ ਪਹਿਲਾਂ ਵੀ ਡੀ ਪੈ ਤਲਾਸ਼ੀ ਕੀਤੀ ਮੇਰੇ ਘਰ ਡਿਊਟੀ ਨੇ, ਉਦੋਂ ਮੇਰਾ ਬੱਚਾ ਨਹਾ ਕੇ ਤੇ ਤਿਆਰ ਹੋਣ ਡਿਆ ਸੀ ਰੋਟੀ ਪਾਣੀ ਖਾਣ ਵਾਸਤੇ।
ਹੂੰ
ਇਹ ਮੁੜ ਕੇ ਇਹਨਾਂ ਨੇ ਝਨੇਰਾਂ ਕੀ ਨਾਮ ਦਾ ਉਹ ਆਣ ਕੇ ਤੇ ਮੈਂ ਸਤਨਾਮ ਸਿੰਘ ਮੇਰੇ ਘਰ ਆਏ ਆ।
ਸਤਨਾਮ
ਮੁੜ ਕੇ ਡਿਊਟੀ ਸਾਹਿਬ ਵੀ ਆਇਆ ਗਿਆਰਾਂ ਵਜੇ, ਬਾਰਾਂ ਵਜੇ ਮੈਂ ਘਰੋਂ ਡਿਊਟੀ ਸਾਹਿਬ ਨੇ ਸਾਰੀ ਤਲਾਸ਼ੀ ਕੀਤੀ, ਕੁਛ ਨਹੀਂ ਲੱਭਾ। ਮੁੜ ਕੇ ਇਹਨਾਂ ਮੇਰੇ ਲੋਕ ਤੋੜਿਆ ਅਲਮਾਰੀ ਦਾ।
ਹੂੰ
ਫਿਰ ਮੇਰੇ ਮੁੰਡੇ ਨੇ ਆਂਦਾ ਵੀ ਤੂੰ ਕਿੱਥੇ ਆਂਦਾ, ਮੈਂ ਤੇ ਵੀ ਬਾਹਰ ਫਿਰਨ ਤੁਰਨ ਗਿਆ ਵਾਂ। ਫਿਰ ਵੀਰ ਜੀ ਨੇ ਮੈਂ ਸਾਰੇ ਖੁੱਡੇ ਖਾਡੇ ਪੇਟੀਆਂ ਪੂਟੀਆਂ ਸਭ ਤਲਾਸ਼ੀ ਕੀਤੀ, ਕੱਖ ਨਹੀਂ ਸਬੂਤ ਹੋਇਆ। ਮੁੜ ਕੇ ਮੇਰੇ ਘਰੋਂ ਤੁਰ ਗਏ ਆ।
ਹੂੰ
ਮੁੜ ਕੇ ਇਹਨਾਂ ਆਪਣੇ ਕੋਲੋਂ ਪਾ ਕੇ ਸਮਾਨ ਤੇ ਮੇਰੇ ਮੁੰਡੇ ਦੇ ਪਰਚੇ ਕੱਟੇ ਦੋ। ਸਤਨਾਮ ਸਿੰਘ ਪਰਚਾ ਕੱਟਿਆ, ਮੁੜ ਕੇ ਗੁਰਪ੍ਰੀਤ ਥਾਣੇਦਾਰ ਉਹਨੇ ਪਰਚਾ ਕੱਟਿਆ।
ਹੂੰ ਹੂੰ।
ਆਪਣੇ ਕੋਲੋਂ ਸਮਾਨ ਪਾ ਕੇ ਪਰਚੇ ਕਰਦੇ। ਮੇਰੇ ਘਰ ਕੋਈ ਮਾਸਾ ਜਿਹਨੇ ਫਲਾਫੇ ਵੀ ਨਹੀਂ ਚੈੱਕ ਹੋਏ, ਕੋਈ ਚੀਜ਼ ਨਹੀਂ ਮੇਰੇ ਘਰ ਫੜੀ ਗਈ। ਆਪਣੇ ਕੋਲੋਂ ਇਹਨਾਂ ਸਮਾਨ ਪਾ ਕੇ ਪਰਚੇ ਕੱਟੇ ਮੁੰਡੇ ਮੇਰੇ ਤੇ।
ਹੁਣ ਜਿਹੜਾ ਝਗੜਾ ਚੱਲਿਆ, ਰੋੜੇ ਰਾੜੇ ਲੱਗੇ ਨੇ, ਟੀਨਾਂ ਟੁੱਟੀਆਂ ਨੇ, ਤੁਹਾਡੇ ਨੂੰਹ ਦੇ ਤੁਹਾਡੇ ਬੇਟੇ ਦੇ ਸੱਟ ਲੱਗੀ ਹੋਈ ਹੈ, ਬੋਲ ਦੇ ਲੱਗੀ ਹੈ, ਕੀ ਹੁਣ ਕੀ ਇਹ ਮਤਲਬ ਕਿਉਂ ਇਸ ਤਰ੍ਹਾਂ ਹੋਇਆ ਵਾ?
ਹਾਂਜੀ, ਹੁਣ ਤਾਂ ਗੱਲਬਾਤ ਹੀ ਕੋਈ ਨਹੀਂ। ਕੁੜੀ ਬਸ ਨੇ ਆਪਣੇ ਹੱਥੀਂ ਵਿਆਹ ਕੀਤਾ ਵਾ, ਲਾਵਾਂ ਫੇਰੇ ਕੀਤੇ ਆ, ਕੋਈ ਗੱਲਬਾਤ ਨਹੀਂ ਗਾ। ਇਹ ਪਤਾ ਨਹੀਂ ਕੀ ਬਿਮਾਰੀ ਪੈ ਗਈ ਆ, ਹੁਣ ਤਾਂ ਹੁਣ ਜਾ ਕੇ ਕੋਠੇ ਰੋੜੇ ਵੱਟੇ ਮਾਰਨ ਲੱਗ ਪਿਆ ਵਾ। ਤੇ ਮੁੰਡਾ ਵੀ ਮਸਾਂ ਬਚਿਆ, ਇਹਦੇ ਵੀ ਰੋੜੇ ਵੱਜ ਕੇ ਮਹੀਂ ਦੇ ਸਿਰ 'ਚ ਰੋੜਾ ਵੱਜਾ, ਟੀਨਾਂ ਟੁੱਟ ਗਈਆਂ ਮੇਰੀਆਂ ਤੇ ਕੁੜੀ ਦੇ ਵੀ ਸਿਰ 'ਤੇ ਸੱਟ ਲੱਗੀ ਆ। ਇਹ ਕੋ ਐ ਹਾਲਤ ਤੇ ਇਹਨੇ ਲੱਤਾਂ।
ਅਤੇ ਮੌਕਾ ਵੇਖਣ ਕੌਣ ਆਇਆ ਸੀ?
ਮੌਕਾ ਵੇਖਣ ਆਇਆ ਸੀ, ਰਾਤੀ ਆਇਆ ਸਕੱਤਰ ਸਿੰਘ, ਉਹਨੇ ਆ ਕੇ ਬਹੁਤ ਸੋਹਣੀ ਸਾਡੀ ਸੁਣਾਈ ਕੀਤੀ ਆ, ਵਿਚਾਰਾ ਸਾਡੇ ਘਰ ਹੀ ਆਇਆ ਵਾ।
ਹੂੰ
ਉਹਨੇ ਤੱਤਾ ਵਾਏ ਪਾਣੀ ਪੂਣੀ ਪੀਤਾ, ਬੜੀ ਸੋਹਣੀ ਗੱਲਬਾਤ ਕੀਤੀ।
ਹੂੰ
ਕੀ ਹੋਇਆ ਹੁਣ?
ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਵੀ ਸੱਚੇ ਹੋ, ਉਹ ਗਲਤ ਆ।
ਹੂੰ ਹੂੰ
ਮੁੜ ਕੇ ਉਹਨਾਂ ਘਰ ਗਏ ਆ, ਮੁੜ ਕੇ ਸਾਡੇ ਘਰ ਨਹੀਂ ਆਏ। ਜਿਹੜਾ ਸਵੇਰੇ ਆਇਆ ਵਾ ਉਹਨੇ ਸਾਡੇ ਘਰ ਨਹੀਂ ਆਇਆ, ਲਿਖ ਲਿਖਾ ਕੇ ਤੇ ਅਸੀਂ ਆਏ ਆ ਤੇ ਵੀਰ ਸਾਡਾ ਨੁਕਸਾਨ ਹੋਣ ਡਿਆ ਵਾ ਤੇ ਗਿਆ ਉਹ ਡਾਕਟਰ ਘਰ ਆ।
ਹੂੰ ਹੂੰ ਹੂੰ।
ਉਹ ਆਂਦਾ ਮੈਂ ਪੈਸੇ ਚਾੜੇ ਆ, ਮੈਨੂੰ ਪੁਲਿਸ ਤੁਹਾਨੂੰ ਕੋ ਮੈਨੂੰ ਪੁਲਿਸ ਕੱਖ ਨਹੀਂ ਕਰ ਸਕਦੀ। ਹਾਂ ਹਾਂ, ਓਮ ਪ੍ਰਕਾਸ਼ ਡਾਕਟਰ ਆਂਦਾ ਮੈਂ ਪੈਸੇ ਚਾੜੇ ਆ,
ਅੱਛਾ, ਇਹ ਕਹਿੰਦਾ ਜਿਹਨੇ ਰੋੜੇ ਮਾਰੇ, ਕੀ ਕਹਿੰਦਾ ਪੁਲਿਸ ਨੂੰ ਪੈਸੇ ਚਾੜੇ ਆ ਮੈਂ। ਅੱਛਾ,
ਆਂਦਾ ਪੁਲਿਸ ਤੁਹਾਡੀ ਕੋਈ ਕਾਰਵਾਈ ਨਹੀਂ ਕਰ ਸਕਦੀ।
ਆਂਦਾ ਕੁਛ ਨਹੀਂ ਕਰ ਸਕਦੇ, ਪੈਸੇ ਚਾੜੇ ਮੈਂ। ਸਵੇਰੇ ਵੀ ਦੁਕਾਨ ਤੋਂ ਆਏ ਆ, ਪਤਾ ਨਹੀਂ ਉਹਨਾਂ ਕੀ ਦਿੱਤਾ ਤੇ ਕੀ ਲਿਆ ਵਾ। ਸਵੇਰੇ ਸਾਡੇ ਘਰ ਨਹੀਂ ਆਏ, ਉਹਨਾਂ ਸਾਡੀ ਗੱਲ ਨਹੀਂ ਸੁਣੀ ਤੇ ਸੱਟ ਸਾਨੂੰ ਲੱਗੀ, ਸੱਟ ਸਾਨੂੰ ਲੱਗੀ ਆ, ਬੋਲਦ ਮੇਰਾ ਮਰਨੇ ਪੈ ਗਿਆ, ਬੱਚੇ ਮੈਨੂੰ ਸੱਟ ਲੱਗ ਗਈ ਆ ਤੇ ਸੁਣਾਈ ਉਹਦੀ ਹੋ ਗਈ ਆ।
ਸੱਦਿਆ ਅਸੀਂ ਆ ਤੇ ਗ- ਗੱਲ ਉਹਦੀ ਸੁਣਦੇ ਆ।
ਸੱਚਾ ਬੰਦਾ ਵੀ ਝੂਠ, ਜਾਂ ਝੂਠ ਸੱਚਾ ਉਹ ਝੂਠਾ, ਜਾਂ ਝੂਠਾ ਸੱਚਾ ਬਣ ਜਾਂਦਾ।
ਰੰਜਿਸ਼ ਦਾ ਕਾਰਨ ਸਿਰਫ ਇਹੋ ਹੀ ਆ।
ਹਾਂਜੀ, ਵੀ ਸਾਡੇ ਤੇ ਸੁਣਾਈ ਹੋਣੀ ਚਾਹੀਦੀ ਹੈ। ਸਾਡੀ ਮੁਲਾਜ਼ਮ ਝਨੇਰਾਂ ਵਾਲੇ ਕੋਈ ਸਾਡੀ ਸੁਣਾਈ ਨਹੀਂ ਕਰਦੇ, ਸਾਨੂੰ ਢਿੱਡ ਸਮਝਦੇ ਆ।
ਕੀ ਬੇਨਤੀ ਕਰਦੇ ਹੋ ਉੱਚ ਅਧਿਕਾਰੀਆਂ ਨੂੰ?
ਉਹਨਾਂ ਆਹ ਬੇਨਤੀ ਕਰਦੇ ਹਾਂ ਵੀ ਜਾਂ ਸਾਡਾ ਕੋਈ ਨੁਕਸਾਨ ਮੈਂ ਚੌਵਾਂ ਜੀਆਂ ਪੰਜਾਂ 'ਚ ਕੋਈ ਹੋ ਗਿਆ ਤੇ ਓਮ ਪ੍ਰਕਾਸ਼ ਡਾਕਟਰ ਤੇ ਝਨੇਰਾਂ ਵਾਲੀ ਮੁਲਾਜ਼ਮ ਜ਼ਿੰਮੇਵਾਰ।
ਉਹਨਾਂ ਦੋਵਾਂ ਤਰ੍ਹਾਂ ਦੀਆਂ ਦਰਖਾਸਤਾਂ ਆਈਆਂ ਜੀ।
ਹਾਂਜੀ।
ਤੇ ਉਹਨਾਂ ਨੂੰ ਬਾਰ-ਬਾਰ ਥਾਣੇ ਬੁਲਾਇਆ, ਹਾਜ਼ਰ ਨਹੀਂ ਆਏ, ਤੇ ਉਹਦੇ ਸਬੰਧ 'ਚ ਸੱਤ ਪੰਜਾਹ ਦੇ ਕਲੰਦਰੇ ਬਣਾਤੇ ਉਹਨਾਂ ਦੇ।
ਅੱਛਾ ਜੀ।
ਤੇ ਅਗਲੀ ਕਾਰਵਾਈ ਜਿਹੜੀ ਚੱਲ ਰਹੀ, ਤਫਤੀਸ਼ ਕਰ ਰਹੇ ਹਾਂ, ਜੋ ਵੀ ਅਗਲਾ ਰਿਜ਼ਲਟ ਵਗੈਰਾ ਆਉਣਗੇ ਤੇ ਕਾਰਵਾਈ ਅਮਲ ਵਿੱਚ ਲਿਆਂਦੀ ਹੈ।
ਤਫਤੀਸ਼ ਚੱਲ ਰਹੀ ਹੈ ਜੀ।
ਹਾਂਜੀ।